ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਮੈਂ ਤੁਹਾਡਾ ਹੋਸਟ, ਤੁਹਾਡਾ ਦੋਸਤ ਪਰਮਜੀਤ ਸਿੰਘ ਖੋਸਲਾ ਇੱਕ ਵਾਰੀ ਫੇਰ ਤੁਹਾਡੇ ਮਨਪਸੰਦ YouTube channel, ਮਨਪਸੰਦ Facebook ਤੇ ਮਨਪਸੰਦ TikTok account P S K Media Group ਤੇ ਇੱਕ ਵਾਰੀ ਫੇਰ ਤੁਹਾਡੇ ਨਾਲ ਹਾਜ਼ਰ ਹਾਂ ਔਰ ਆਪ ਸਭ ਨੂੰ ਜੀ ਆਇਆਂ, ਖੈਰ ਮਕਦਮ ਅਤੇ ਸਵਾਗਤਮ। ਗੱਲ ਅੱਜ ਕਰਨੀ ਹੈ ਜੀ ਜਿਹੜੀ ਹੋ ਸਕਦਾ ਕਿ ਮੇਰੇ ਜਿਹੜੇ ਯਾਰ ਦੋਸਤ ਨੇ ਫੇਸਬੁੱਕ, YouTube ਜਾਂ ਟਿਕਟੋਕ, ਇੰਸਟਾਗ੍ਰਾਮ ਤੇ ਜਿਹੜੇ ਰੈਗੂਲਰ ਮੈਨੂੰ ਦੇਖਦੇ ਸੁਣਦੇ ਨੇ, ਉਹਨਾਂ ਨੂੰ ਤੇ ਅੱਜ ਦੀਆਂ ਗੱਲਾਂ ਸ਼ੋਰ ਆ ਕਿ ਪਸੰਦ ਆਉਣਗੀਆਂ, ਕਿਉਂਕਿ ਉਹ ਸੱਚ ਨੂੰ ਸੁਣਨਾ ਤੇ ਸੱਚ ਨੂੰ ਰਿਸਪੌਂਡ ਕਰਨਾ ਜਾਣਦੇ ਨੇ। ਪਰ ਅੱਜ ਦੀਆਂ ਇਹ ਗੱਲਾਂ ਕੁਛ ਇੱਕ ਫਨਕਾਰਾਂ ਨੂੰ ਜ਼ਰੂਰ ਚੁੱਭਣਗੀਆਂ, ਕੁਛ ਇੱਕ ਗਾਇਕ ਕਲਾਕਾਰਾਂ ਨੂੰ ਜ਼ਰੂਰ ਚੁੱਭਣਗੀਆਂ। ਕਿਉਂ ਚੁੱਭਣਗੀਆਂ, ਕਿਹਨਾਂ ਨੂੰ ਚੁੱਭਣਗੀਆਂ, ਇਹ ਤੁਹਾਨੂੰ ਮੇਰੀ ਅੱਗੇ ਗੱਲਬਾਤ ਸੁਣ ਕੇ ਪਤਾ ਲੱਗ ਜਾਏਗਾ। ਸਾਈਡ ਤੇ ਤੁਸੀਂ ਦੇਖ ਰਹੇ ਹੋ ਸਰਦੂਲ ਸਿਕੰਦਰ ਸਾਹਿਬ ਦਾ ਪਰਿਵਾਰ ਹੈ, ਸਾਰੰਗ ਸਿਕੰਦਰ, ਅਲਾਪ ਸਿਕੰਦਰ ਤੇ ਸਾਡੀ ਭੈਣ ਅਮਰ ਨੂਰੀ। ਹੱਥ ਵਿੱਚ ਇੱਕ ਪੋਸਟਰ ਹੈ ਤੇ ਨਾਲ ਥੱਲੇ ਦੂਸਰਾ ਸਕਰੀਨਸ਼ਾਟ ਲੱਗਾ ਹੋਇਆ ਹੈ। ਇਸੇ ਪੋਸਟਰ ਦਾ YouTube ਦਾ ਸਕਰੀਨਸ਼ਾਟ ਹੈ। ਤੁਸੀਂ ਹੈਰਾਨ ਔਰ ਪਰੇਸ਼ਾਨ ਵੀ ਹੋਵੋਗੇ ਔਰ ਤੁਸੀਂ ਲਾਹਨਤਾਂ ਵੀ ਪਾਓਗੇ ਉਹਨਾਂ ਕਲਾਕਾਰਾਂ ਨੂੰ ਜਿਨ੍ਹਾਂ ਕਲਾਕਾਰਾਂ ਦੀ ਅੱਜ ਮੈਂ ਗੱਲ ਕਰਨੀ ਹੈ। ਨਾਮ ਕਿਸੇ ਦਾ ਨਹੀਂ ਮੈਂ ਲੈਣਾ, ਤੁਸੀਂ ਖੁਦ ਸਮਝ ਜਾਓਗੇ ਉਹ ਕਿਹੜੇ ਫਨਕਾਰ ਨੇ ਜਿਨ੍ਹਾਂ ਦੀ ਅੱਜ ਗੱਲ ਕਰਨੀ ਹੈ। ਗੱਲ ਇਹ ਹੈ ਕਿ ਤਿੰਨ ਕੁ ਹਫ਼ਤੇ ਪਹਿਲਾਂ ਹੀ ਸਰਦੂਲ ਸਿਕੰਦਰ ਸਾਹਿਬ ਦੇ ਵੱਡੇ ਬੇਟੇ ਸਾਰੰਗ ਸਿਕੰਦਰ ਦਾ ਇੱਕ ਬੜਾ ਪਿਆਰਾ ਜਿਹਾ ਗੀਤ ਹੈ। ਨਵੀਂ ਟੈਕਨੋਲੋਜੀ ਦੇ ਨਾਲ ਉਹਨਾਂ ਨੇ ਇਸ ਗੀਤ ਨੂੰ ਬਣਾਇਆ ਸੀ ਔਰ ਰਿਲੀਜ਼ ਕੀਤਾ। ਮੀ ਐਂਡ ਹਰ ਗੀਤ ਦਾ ਟਾਈਟਲ ਤੁਸੀਂ ਦੇਖ ਰਹੇ ਹੋ। ਗੱਲ ਜਿਹੜੀ ਅੱਜ ਕਰਨ ਦਾ ਮਕਸਦ ਹੈ, ਇਹ ਗੀਤ ਰਿਲੀਜ਼ ਹੋਇਆ, ਪ੍ਰੈਸ ਕਾਨਫਰੰਸ ਵਿੱਚ ਕੋਈ ਕਲਾਕਾਰ ਨਹੀਂ ਪਹੁੰਚਿਆ। ਤੁਸੀਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਹੋਣਗੀਆਂ ਉਹਨਾਂ ਕਲਾਕਾਰਾਂ ਦੀਆਂ। ਮੈਂ ਨਾਮ ਕਿਸੇ ਦਾ ਨਹੀਂ ਲੈਣਾ ਕਿਉਂਕਿ ਤੁਸੀਂ ਖੁਦ ਹੀ ਸਮਝ ਜਾਣਾ, ਤੁਸੀਂ ਬਹੁਤ ਵੀਡੀਓ ਦੇਖ ਚੁੱਕੇ ਹੋ ਔਰ ਜੇ ਨਹੀਂ ਤੇ ਹੁਣ ਵੀ ਸਰਚ ਕਰੋਗੇ ਤਾਂ ਉਹ ਵੀਡੀਓ ਆ ਜਾਣਗੀਆਂ। ਜਿਹੜੇ ਸਰਦੂਲ ਸਿਕੰਦਰ ਸਾਹਿਬ ਜਦੋਂ ਜਿਉਂਦੇ ਸਨ, ਉਹਨਾਂ ਦੇ ਮੋਢਿਆਂ ਤੇ ਹੱਥ ਰੱਖ ਰੱਖ ਕੇ ਧੱਕੇ ਨਾਲ ਉਹਨਾਂ ਨੂੰ ਗਾਣਾ ਸੁਣਾਉਂਦੇ ਰਹੇ। ਬਹੁਤ ਸਾਰੀਆਂ ਸਟੇਜਾਂ ਤੁਸੀਂ ਦੇਖਿਆ ਹੋਵੇਗਾ ਸਰਦੂਲ ਸਿਕੰਦਰ ਸਾਹਿਬ ਨੂੰ ਜਾਂ ਤੇ ਵੈਸੇ ਸਟੇਜ ਤੇ ਬਿਠਾਇਆ ਹੋਇਆ ਜਾਂ ਕੁਰਸੀ ਦੇ ਕੇ ਬਿਠਾਇਆ ਹੋਇਆ, ਤੇ ਤੁਸੀਂ ਆਲੇ ਦੁਆਲੇ ਉਹਨਾਂ ਨੂੰ ਕਦੇ ਇਹ ਵੀ ਨਹੀਂ ਪੁੱਛਿਆ ਕਿ ਤੁਸੀਂ ਤੁਹਾਡੀ ਹੈਲਥ ਹੈਗੀ ਇੱਥੇ ਬੈਠਣ ਜੋਗੀ, ਇੰਨਾ ਲੰਬਾ ਗਾਣਾ ਸੁਣਨ ਜੋਗੀ ਜਾਂ ਨਹੀਂ। ਪਰ ਸੁਣਾਇਆ ਗਿਆ ਗਾਣਾ ਉਹਨਾਂ ਨੂੰ ਧੱਕੇ ਦੇ ਨਾਲ ਸੁਣਾਇਆ ਗਿਆ ਔਰ ਗਾਣਾ ਸੁਣਾਇਆ ਵੀ ਕਿਹਨਾਂ ਨੂੰ ਜਾ ਰਿਹਾ? ਜਿਹੜੇ ਇੱਕ ਖੁਦ ਸੰਗੀਤ ਦੀ ਚਲਦੀ ਫਿਰਦੀ ਅਕੈਡਮੀ ਨੇ, ਉਹਨਾਂ ਨੂੰ ਗਾਣਾ ਸੁਣਾਇਆ ਜਾ ਰਿਹਾ। ਮੈਂ ਇਹ ਨਹੀਂ ਕਹਿੰਦਾ ਕਿ ਇਹ ਕਲਾਕਾਰ ਜਿਹੜੇ ਗਾਣਾ ਸੁਣਾਉਂਦੇ ਸਨ ਇਹ ਬੇਸੁਰੇ ਸਨ, ਸਾਰੇ ਸੁਰੀਲੇ ਨੇ। ਪਰ ਗੱਲ ਇਹ ਹੈ ਕਿ ਜੇ ਤੁਸੀਂ ਉਹਨਾਂ ਨੂੰ ਜਿਉਂਦੇ ਜਾਗਦੇ ਇੰਨਾ ਗਾਣਾ ਸੁਣਾਉਂਦੇ ਹੁੰਦੇ ਸੀ, ਉਹਨਾਂ ਦੇ ਘਰ ਵਿੱਚ ਜਾ ਜਾ ਕੇ ਵੀ, ਉਹਨਾਂ ਦੇ ਸਟੇਜਾਂ ਤੇ ਵੀ ਜਾ ਜਾ ਕੇ, ਤੇ ਬਹੁਤ ਲੋਕਾਂ ਨੇ ਮਗਰਮੱਛ ਦੇ ਹੰਝੂ ਵੀ ਵਹਾਏ ਹੋਣਗੇ।
ਪਰ ਗੱਲ ਇਹ ਹੈ ਕਿ ਅੱਜ ਜੇ ਉਹਨਾਂ ਨੂੰ ਜ਼ਰੂਰਤ ਸੀਗੀ ਅਲਾਪ ਦਾ, ਸਾਰੰਗ ਦਾ ਪਹਿਲਾ ਗੀਤ ਆਇਆ ਸੀ ਆਫੀਸ਼ੀਅਲ, ਜਿਹੜਾ ਗੀਤ ਪ੍ਰੋਪਰ ਤੌਰ ਤੇ ਉਹਨਾਂ ਨੇ ਰਿਲੀਜ਼ ਕੀਤਾ, ਇਹ ਪਹਿਲਾ ਗੀਤ ਸੀਗਾ, ਉਹਨਾਂ ਨੇ ਆਪਣੇ ਚੈਨਲ ਤੋਂ ਰਿਲੀਜ਼ ਕੀਤਾ। ਚਲੋ ਬੰਦਾ ਇਹ ਵੀ ਕਹਿੰਦਾ ਕਿ ਚਲੋ ਸਾਡੇ ਗੀਤ ਦੇ ਬਹਾਨੇ ਚੈਨਲ ਵੀ ਚੰਗਾ ਚੱਲ ਜਾਏਗਾ, ਪਰ ਬੜੀ ਦੁੱਖ ਦੀ ਗੱਲ ਹੈ ਕਿ ਉਹਨਾਂ ਫਨਕਾਰਾਂ ਨੇ ਜਿਹੜੇ ਸਰਦੂਲ ਸਿਕੰਦਰ ਸਾਹਿਬ ਦੇ ਇਰਦ ਗਿਰਦ ਘੁੰਮਦੇ ਹੁੰਦੇ ਸਨ, ਗੁਰੂ ਜੀ ਗੁਰੂ ਜੀ ਕਰਦੇ, ਬਹੁਤ ਵੱਡੇ ਫਨਕਾਰ ਜੀ, ਇਹਨਾਂ ਤੋਂ ਵੱਡਾ ਕੋਈ ਕਲਾਕਾਰ ਨਹੀਂਗਾ, ਮੇਰੇ ਇਹ ਲੱਗਦੇ, ਮੇਰੇ ਉਹ ਲੱਗਦੇ, ਤੇ ਮਤਲਬ ਇਹਨਾਂ ਤੋਂ ਬਾਅਦ ਕੁਛ ਨਹੀਂਗਾ, ਇਹ ਐਂਡ ਹੀ ਨੇ, ਜਿਹੜੇ ਇਹ ਗੱਲਾਂ ਕਰਦੇ ਹੁੰਦੇ ਸਨ ਕਲਾਕਾਰ, ਉਹ ਕਿੱਥੇ ਗਏ? ਮੈਂ ਫਿਰ ਇੰਤਜ਼ਾਰ ਕੀਤਾ, ਮੈਂ ਫਿਰ ਇਹਨਾਂ ਸਾਰੇ ਕਲਾਕਾਰਾਂ ਦੇ ਸੋਸ਼ਲ ਮੀਡੀਆ ਛਾਣਿਆ, ਫੇਸਬੁੱਕ, ਇੰਸਟਾਗ੍ਰਾਮ, ਹੋਰ ਜਿੱਥੇ ਜਿੱਥੇ ਹੈਗੇ ਨੇ, ਮੈਂ ਸਾਰੀ ਛਾਣਬੀਣ ਕੀਤੀ। ਕਿਸੇ ਵੀ ਇੱਕ ਪੇ ਦੇ ਪੁੱਤ ਨੇ ਕੋਈ ਪੋਸਟ ਨਹੀਂ ਪਾਇਆ, ਕੋਈ ਲਿੰਕ ਨਹੀਂ ਸ਼ੇਅਰ ਕੀਤਾ, ਕਿਸੇ ਨੇ ਨਹੀਂ ਕਿਹਾ ਕਿ ਸਾਡੇ ਸੰਗੀਤ ਦੇ ਬਾਦਸ਼ਾਹ, ਸੁਰਾਂ ਦੇ ਜਿਹਨੂੰ ਬਾਦਸ਼ਾਹ ਆਪਾਂ ਕਹਿੰਦੇ ਹਾਂ, ਸੰਗੀਤ ਦੇ ਬਾਦਸ਼ਾਹ ਸਰਦੂਲ ਸਿਕੰਦਰ ਸਾਹਿਬ, ਉਹਨਾਂ ਦੇ ਬੇਟੇ ਦਾ ਗਾਣਾ ਆਇਆ ਤੇ ਇਸ ਗਾਣੇ ਨੂੰ ਤੁਸੀਂ ਸੁਣੋ। ਕਿਸੇ ਵੀ ਇੱਕ ਫਨਕਾਰ ਨੇ ਉਹਨਾਂ ਵਿੱਚੋਂ ਇਸ ਗੀਤ ਨੂੰ ਸ਼ੇਅਰ ਨਹੀਂ ਕੀਤਾ, ਨਾ ਕੋਈ ਪ੍ਰੈਸ ਕਾਨਫਰੰਸ ਦੇ ਵਿੱਚ ਮੈਨੂੰ ਨਜ਼ਰ ਆਇਆ ਤੇ ਨਾ ਹੀ ਕਿਸੇ ਨੇ ਉਸ ਗੀਤ ਦਾ ਕੋਈ ਪੋਸਟਰ ਪਾਇਆ, ਨਾ ਕਿਸੇ ਨੇ ਬੋਲ ਕੇ। ਮੈਨੂੰ ਲੱਗਦਾ ਸੀ ਕਿ ਬਹੁਤ ਸਾਰੇ ਲੋਕ ਇਸ ਗੀਤ ਨੂੰ ਪ੍ਰਮੋਟ ਕਰਨਗੇ, ਪਰ ਬਿਲਕੁਲ ਨਹੀਂ ਕੀਤਾ ਗਿਆ। ਤੁਸੀਂ ਹੁਣ ਦੱਸੋ ਕੀ ਕਿਹਾ ਜਾਵੇ ਇਹਨਾਂ ਫਨਕਾਰਾਂ ਨੂੰ? ਜਿਉਂਦਿਆਂ ਦੇ ਤੁਸੀਂ ਕਿੱਦਾਂ ਇਰਦ ਗਿਰਦ ਫਿਰਦੇ ਹੋ, ਲੱਤਾਂ ਵਿੱਚ ਬਹਿੰਦੇ ਹੁੰਦੇ, ਪੱਟਾਂ ਵਿੱਚ ਬਹਿੰਦੇ ਹੋ, ਝੋਲੀਆਂ ਵਿੱਚ ਬਹਿੰਦੇ ਹੋ ਤੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੋ, ਤੇ ਜਦੋਂ ਗਾਂਹ ਉਹਨਾਂ ਦੇ ਬੱਚਿਆਂ ਨੂੰ ਅੱਜ ਤੁਹਾਡੀ ਲੋੜ ਆ ਤੇ ਤੁਸੀਂ ਪਤਾ ਨਹੀਂ ਕਿਹੜੀਆਂ ਖੁੱਡਾਂ ਵਿੱਚ ਵੜ ਗਏ ਹੋ। ਸ਼ਰਮ ਆਉਣੀ ਚਾਹੀਦੀ ਤੁਹਾਨੂੰ ਲੋਕਾਂ ਨੂੰ। ਹੁਣ ਬਹੁਤ ਸਾਰੇ ਲੋਕੀ ਕਹਿਣਗੇ ਵੀ ਚਲੋ ਜੇ ਅਸੀਂ ਨਹੀਂ ਰਿਲੀਜ਼ ਕੀਤਾ ਜਾਂ ਉਹਨਾਂ ਨੇ ਨਹੀਂ ਨਹੀਂ ਸੀ ਸ਼ੇਅਰ ਕੀਤਾ ਤੇ ਤੂੰ ਕਿਹੜਾ ਕੀਤਾ? ਮੈਂ ਤੁਹਾਨੂੰ ਇਹ ਵੀ ਪ੍ਰੂਫ ਦੇ ਤੌਰ ਤੇ ਦਿਖਾ ਦਿੰਨਾ। ਇਹ ਦੇਖੋ, ਮੈਂ ਜਿੱਦਣ ਗੀਤ ਰਿਲੀਜ਼ ਹੋਇਆ ਸੀਗਾ, ਆਹ ਦੇਖੋ ਮੇਰਾ ਇਹ ਪੇਜ ਹੈ P S K media group, ਮੈਂ ਉੱਦਣ ਹੀ ਲਿੰਕ ਸ਼ੇਅਰ ਕੀਤਾ ਸੀ। ਕੀ ਲਿਖਿਆ ਸੀ ਤੁਸੀਂ ਪੜ੍ਹ ਵੀ ਸਕਦੇ ਹੋ ਨਾਲ ਦੀ ਨਾਲ। ਮੈਂ ਉੱਦਣ ਹੀ ਸ਼ੇਅਰ ਕਰਤਾ ਸੀਗਾ ਲਿੰਕ, ਕਿੰਨਿਆਂ ਨੇ ਦੇਖਿਆ ਕਿੰਨਿਆਂ ਨਹੀਂ ਦੇਖਿਆ ਉਹ ਚਲੋ ਉਹਨਾਂ ਦੀ ਮਰਜ਼ੀ ਹੈ, ਪਰ ਮੈਂ ਆਪਣੀ ਡਿਊਟੀ ਉੱਦਣ ਹੀ ਨਿਭਾ ਦਿੱਤੀ ਸੀਗੀ। ਇਹ ਸਿਰਫ ਉਹਨਾਂ ਨੂੰ ਦਿਖਾਉਣ ਵਾਸਤੇ ਨਹੀਂ, ਨਾ ਮੈਂ ਕਿਸੇ ਨੂੰ ਕਿਹਾ ਕਿ ਦੇਖੋ ਮੈਂ ਤੁਹਾਡਾ ਗੀਤ ਸ਼ੇਅਰ ਕੀਤਾ, ਨਹੀਂ, ਇਹ ਮੈਂ ਡਿਊਟੀ ਸਮਝ ਕੇ, ਕਿਉਂਕਿ ਉਸ ਫਨਕਾਰ ਦੇ ਬੇਟੇ ਦਾ ਇਹ ਗੀਤ ਸੀਗਾ, ਜਿਸ ਫਨਕਾਰ ਨੂੰ ਮੈਂ ਬਹੁਤ ਰੂਹ ਨਾਲ ਮਾਣਿਆ, ਨਾਲ ਬੈਠ ਬੈਠ ਕੇ ਉਹਨਾਂ ਦਾ ਗਾਣਾ ਸੁਣਿਆ। ਤੁਸੀਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਹੋਣਗੀਆਂ, ਬਹੁਤ ਸਾਰੀਆਂ ਮੇਰੀਆਂ ਫੋਟੋਜ਼ ਸਰਦੂਲ ਸਿਕੰਦਰ ਸਾਹਿਬ ਦੇ ਨਾਲ ਦੇਖੀਆਂ ਹੋਣਗੀਆਂ, ਤੇ ਇਸ ਕਰਕੇ ਫਰਜ਼ ਬਣਦਾ। ਦੇਖੋ ਤਿੰਨ ਹਫ਼ਤਿਆਂ ਵਿੱਚ ਬਹੁਤ ਦੁੱਖ ਨਾਲ ਮੈਨੂੰ ਕਹਿਣਾ ਪੈ ਰਿਹਾ ਕਿ ਤਿੰਨਾਂ ਹਫ਼ਤਿਆਂ ਵਿੱਚ ਇਹ ਗੀਤ ਚੱਲਿਆ ਕਿੰਨਾ, ਇਹ ਦੇਖੋ। ਗੀਤ ਦਾ ਟਾਈਟਲ ਵੀ ਪੜ੍ਹ ਲਓ, ਉਹਨਾਂ ਦੇ ਆਪਣੇ ਚੈਨਲ ਤੇ ਵੀ ਆ, ਤੇ ਬਾਈ ਹਜ਼ਾਰ ਤੱਕ ਵੀ ਨਹੀਂ, ਬਾਈ ਮਤਲਬ ਦੋ ਹਜ਼ਾਰ ਪੁਆਇੰਟ ਦੋ ਸੌ, ਮਤਲਬ ਢਾਈ ਢਾਈ ਸੌ ਢਾਈ ਹਜ਼ਾਰ ਤੱਕ ਵੀ ਮਤਲਬ ਇਸ ਗੀਤ ਨੂੰ ਸੁਣਿਆ ਨਹੀਂ ਗਿਆ। ਵਿਊਵਰ ਦੇਖ ਲਓ ਕਿੰਨੇ ਨੇ ਚਾਰ ਵੀਕਾਂ ਦੇ ਵਿੱਚ। ਹੁਣ ਤੁਸੀਂ ਸੋਚੋ ਕਿ ਕੀ ਫਾਇਦਾ ਇਹਨਾਂ ਲੋਕਾਂ ਦੇ ਰੌਲਾ ਪਾਉਣ ਦਾ, ਕੀ ਫਾਇਦਾ ਵੱਡੀਆਂ ਵੱਡੀਆਂ ਗੱਲਾਂ ਕਰਨ ਦੇ ਸਰਦੂਲ ਸਿਕੰਦਰ ਸਾਹਿਬ ਬਾਰੇ। ਔਰ ਇਹ ਵੀ ਦੇਖੋ, ਇਹਨਾਂ ਦੇ ਚੈਨਲ ਨੂੰ ਵੀ ਸਿਰਫ ਔਰ ਸਿਰਫ ਇੱਕ ਸੌ ਚੁਰੰਜਾ ਸਬਸਕ੍ਰਾਈਬਰਸ ਮਿਲੇ ਹੋਏ ਨੇ, ਇੱਕ ਸੌ ਚੁਰੰਜਾ। ਇਹਦਾ ਮਤਲਬ ਆ ਵੀ ਫਨਕਾਰ ਗਾਉਣ ਵਾਲਿਆਂ ਵਿੱਚੋਂ ਕਿਸੇ ਨੇ ਵੀ ਨਹੀਂ ਸਬਸਕ੍ਰਾਈਬ ਕੀਤਾ ਹੋਵੇਗਾ ਇਸ ਚੈਨਲ ਨੂੰ। ਹਾਲਾਂਕਿ ਮੈਂ ਕੀਤਾ ਹੋਇਆ, ਮੈਂ ਆਪਣੀ ਡਿਊਟੀ ਤੇ ਹਮੇਸ਼ਾ ਖੜਾ ਜਿੱਥੇ ਮੈਨੂੰ ਲੱਗਦਾ ਲੋੜ ਹੈ। ਤੇ ਬੜੇ ਦੁੱਖ ਨਾਲ ਇਹ ਸਾਰਾ ਕਹਿਣਾ ਪੈ ਰਿਹਾ। ਤੁਹਾਨੂੰ ਇਹ ਵੀ ਦਿਖਾ ਦੇਵਾਂ ਕਿ ਮੈਂ ਅਲਾਪ ਸਿਕੰਦਰ ਦਾ ਜਦੋਂ ਗਾਣਾ ਇੱਕ ਬੜਾ ਮੈਨੂੰ ਪਿਆਰਾ ਲੱਗਾ ਸੀ, ਅਲਾਪ ਨੇ ਬਹੁਤ ਸੁਰੀਲਾ ਗਾਇਆ ਸੀ, ਮੈਂ ਉਹ ਸ਼ੇਅਰ ਕੀਤਾ ਸੀ। ਉੱਥੇ ਵੀ ਤੇਰਾਂ ਚੌਦਾਂ ਹਜ਼ਾਰ ਲੋਕਾਂ ਨੇ ਮੇਰੇ ਚੈਨਲ ਤੇ ਦੇਖਿਆ, ਬਹੁਤ ਪਿਆਰੇ ਪਿਆਰੇ ਕਮੈਂਟਸ ਆਏ ਨੇ। ਮੈਂ ਲਿਖਿਆ ਵੀ ਸੀਗਾ ਕਿ ਅਲਾਪ ਨੇ ਇੱਥੇ ਬੜਾ ਸੁਰੀਲਾ ਤੇ ਟਿਕਵਾਂ ਗਾਇਆ, ਜੀਓ ਪੁੱਤਰ ਮਜ਼ਾ ਆ ਗਿਆ। ਸੋ ਮੈਨੂੰ ਜੋ ਚੰਗਾ ਲੱਗੇ ਮੈਂ ਹਮੇਸ਼ਾ ਕਰਦਾ ਰਹਿਣਾ। ਸੋ ਬੜਾ ਮੈਂ ਇਹ ਗੱਲ ਸਾਂਝੀ ਕਰਨੀ ਸੀ ਬਸ ਕਿ ਤੁਸੀਂ ਆਪਣੀ ਡਿਊਟੀ ਨਿਭਾਈ ਨਹੀਂ ਉਹਨਾਂ ਫਨਕਾਰਾਂ ਨੇ ਜਿਨ੍ਹਾਂ ਨੂੰ ਨਿਭਾਉਣੀ ਚਾਹੀਦੀ ਸੀ। ਬੜੇ ਦੁੱਖ ਦੀ ਗੱਲ ਹੈ। ਅਲਾਪ ਤੇ ਸਾਰੰਗ ਦੋਨੋਂ ਬਹੁਤ ਹੋਣਹਾਰ ਬੱਚੇ ਨੇ। ਸਾਡੀ ਭੈਣ ਅਮਨ ਨੂਰੀ ਵੀ ਸੁਰੀਲੀ ਆ, ਤੁਹਾਨੂੰ ਪਤਾ, ਵੱਡੀ ਫਨਕਾਰਾ ਹੈ ਉਹ ਵੀ। ਪਰ ਮੈਨੂੰ ਸੱਚੀ ਸ਼ਿਕਵਾ ਉਹਨਾਂ ਫਨਕਾਰਾਂ ਤੇ ਜਿਨ੍ਹਾਂ ਨੇ ਧੱਕੇ ਨਾਲ ਸਰਦੂਲ ਸਿਕੰਦਰ ਨੂੰ ਬਹੁਤ ਗਾਣਾ ਸੁਣਾਇਆ, ਬਿਨਾਂ ਵਜ੍ਹਾ ਗਾਣਾ ਸੁਣਾਇਆ ਸਰਦੂਲ ਸਿਕੰਦਰ ਸਾਹਿਬ ਨੂੰ, ਔਰ ਬਹੁਤ ਦੁੱਖ ਦੀ ਗੱਲ ਹੈ। ਤੇ ਮੈਂ ਸਾਰੰਗ ਸਿਕੰਦਰ ਸਾਹਿਬ ਉਹਨਾਂ ਬਾਰੇ ਦੁਆ ਕਰਦਾ ਔਰ ਯਾਰਾਂ ਦੋਸਤਾਂ ਬਾਕੀਆਂ ਨੂੰ ਜ਼ਰੂਰ ਕਹਾਂਗਾ ਕਿ ਇਸ ਗੀਤ ਨੂੰ ਸਰਚ ਕਰਕੇ ਮੀ ਐਂਡ ਹਰ ਸਰਚ ਕਰੋਗੇ, ਨਾਲ ਸਾਰੰਗ ਸਿਕੰਦਰ ਦਾ ਤੁਸੀਂ ਨਾਮ ਲਿਖ ਦੋਗੇ ਤੇ ਇਹ ਗੀਤ ਆ ਜਾਏਗਾ। ਇਸ ਗੀਤ ਨੂੰ ਸੁਣੋ, ਸ਼ੇਅਰ ਕਰੋ, ਸੋਹਣੇ ਸੋਹਣੇ ਕਮੈਂਟ ਕਰੋ ਤੇ ਆਪਣੇ ਯਾਰਾਂ ਦੋਸਤਾਂ ਨੂੰ ਜ਼ਰੂਰ ਦੱਸਿਓ। ਸੋ ਇੰਨੀ ਅੱਜ ਗੱਲਬਾਤ ਸੀ, ਹੋ ਸਕਦਾ ਕਿ ਤੁਹਾਨੂੰ ਮੇਰੇ ਜਿਹੜੇ ਵਿਊਵਰਸ ਨੇ ਉਹਨਾਂ ਨੂੰ ਗੱਲ ਜ਼ਰੂਰ ਪਸੰਦ ਆਏਗੀ, ਕਿਉਂਕਿ ਮੈਂ ਸੱਚ ਬੋਲ ਦਿੰਦਾ। ਮੇਰੀ ਇਹ ਪ੍ਰੋਬਲਮ ਕਹਿ ਲਓ, ਮੇਰਾ ਸੁਭਾਅ ਕਹਿ ਲਓ, ਮੈਂ ਸੱਚ ਬੋਲ ਦਿੰਦਾ। ਕਿਸੇ ਦੇ ਗਿੱਟੇ ਲੱਗੇ, ਕਿਸੇ ਦੇ ਗੋਡੇ ਲੱਗੇ, ਸੱਚ ਬੋਲ ਦਿੰਦਾ। ਮੈਂ ਕਿਸੇ ਨੂੰ ਕਦੇ ਗੰਦੀਆਂ ਗਾਲਾਂ ਨਹੀਂ ਕੱਢੀਆਂ, ਪਰ ਮੈਂ ਗੱਲਾਂ ਜ਼ਰੀਏ ਕੁਛ ਨਾ ਕੁਛ ਜ਼ਰੂਰ ਸੱਚ ਬੋਲ ਜਾਂਦਾ। ਸੋ ਬਹੁਤ ਬਹੁਤ ਸ਼ੁਕਰੀਆ ਚੈਨਲ ਨੂੰ ਪਿਆਰ ਕਰਨ ਲਈ, ਪੇਜ ਨੂੰ ਪਿਆਰ ਕਰਨ ਲਈ, ਟਿਕਟੌਕ ਤੇ ਇੰਸਟਾਗ੍ਰਾਮ ਨੂੰ ਪਿਆਰ ਕਰਨ ਲਈ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।